ਪ੍ਰੰਤ ਕਤਲ ਹੋਇਆ ਸੀ ਤੇ ਸਾਨੂੰ ਇਸ ਗੱਲ ਨੂੰ ਲੇਟ ਕਿਉਂ ਦੱਸਿਆ ਗਿਆ ਹਰਮਨ ਸਿੰਘ ਦੇ ਪੁੱਤਰ ਰਾਜਾ ਸਿੰਘ ਵਾਸੀ ਨਰੈਣਗਰ ਸੋਹਿਆ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਹਾਂ ਦਿੱਤਾ ਜਾਵੇ ਜੋ ਜੋ ਵੀ ਇਸ ਚੀਜ਼ ਦੇ ਵਿੱਚ ਸ਼ਾਮਲ ਹੈ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨਾਂ ਨੂੰ ਮੇਰੇ ਪਾਸ ਆਏ ਸੀਗੇ ਇੱਥੇ ਥਾਣੇ ਦੇ ਵਿੱਚ ਕਹਿੰਦੇ ਵੀ ਅਸੀਂ ਉਹਨਾਂ ਚ ਲੋਦਾ ਸਸਤਾ ਨਹੀਂ ਕਰਨਾ ਜਿੰਨਾ ਮੁੰਡਾ ਕਤਲ ਕਰਕੇ ਭੱਜ ਗਿਆ ਤੇ ਕੁੜੀ ਦੀ ਲਾਸ਼ ਨੂੰ ਸਾਫ਼ ਕਿਨੇ ਕੀਤਾ ਤੇ ਉਸਦੇ ਕੱਪੜੇ ਕਿਨੇ ਬਦਲੇ ਸਭ ਕੁਝ ਕਲੀਅਰ ਕਿਨੇ ਕੀਤਾ ਦੇ ਬਾਲ ਨਹੀਂ ਖਿੰਡੇਗੇ ਜਿੱਥੋਂ ਤੱਕ ਲੱਗਦਾ ਜਾਂ ਬਾਹਾਂ ਫੜ ਕੇ ਜਾਂ ਕੋਈ ਉਹ ਤਿਆਰ ਮੈਂ ਇੱਥੇ ਲੁਕੋਸ ਪਾ ਕੇ ਰੱਖਿਆ ਉਹਦੇ ਤੋਂ ਅਸੀਂ ਇਹ ਦਵਾਇਆ ਜਾਂਦਾ ਬਾਰੀ-ਬਾਰੀ ਵੀ ਕੋਈ ਜਰੂਰ ਕੋਸ਼ਿਸ਼ ਤੇ ਲੱਗੇ ਹੋਇਆ ਵੀ ਅਸੀਂ ਫੜਾਂਗੇ ਫੜਾਂਗੇ ਪਰ ਕਿਸੇ ਨੂੰ ਕੁਝ ਨਹੀਂ ਫੜਿਆ ਗਿਆ ਸਰ ਹੱਕ ਚ ਬਿਆਨ ਤਾਂ ਕੁਝ ਨਹੀਂ ਜੀ ਹਲੇ ਮੁੰਡੇ ਤੇ ਕਾਰਵਾਈ ਚੱਲੀ ਜਾਂਦੀ ਹੈ ਦੂਜੇ ਦੋਸੇ ਪਾਏ ਨਹੀਂ ਗਏ ਇਹਨੂੰ ਤਾਂ ਫੜੇ ਨਹੀਂ ਗਏ ਜੋ ਸਾਡੀ ਤਾਂ ਇਹੀ ਆ ਵੀ ਉਹਨਾਂ ਨੂੰ ਜਲਦੀ ਤੋਂ ਜਲਦ ਫੜਿਆ ਜਾਵੇ ਤੇ ਮੇਰੀ ਭੈਣ ਨੂੰ ਇਨਸਾਫ਼ ਦਿੱਤਾ ਜਾਵੇ ਸਰ ਅਸਾプチ ਆਪਣੀ ਸੇਸਟੂ ਦੇ ਨਾਲ ਜਾਤ ਦੇ ਇੱਧਰੋਂ ਇਹ ਉਹਨਾਂ ਮੇਹਰ ਭਰਾ ਦਾ ਬਹੁਤ ਗੂੜਾ ਰਿਸ਼ਤਾ ਹੈ ਜਦੋਂ ਮੈਰਿਜ ਹੋਈ ਆ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਰਹਿਤਨੀ ਦੇ ਤਰੀਕੇ ਸੀ ਕਿੱਦਾਂ ਨੇ ਸੀਗੇ ਵਧੀਆ ਸੀ ਜਾਂ ਕੁਕ ਕੁ ਕਰੇ ਸੀਗੇ ਇਹ ਦਾਜ ਲਈ ਥੋੜਾ ਜਿਆਦਾ ਤੰਗ ਪਰੇਸ਼ਾਨ ਕਰਦੇ ਸੀ ਜ਼ਮੀਨ ਅਤੇ ਕੁਝ ਪੈਸੇ ਕੁਝ ਗਹਿਣੇ ਦੇਣ ਤੋਂ ਬਾਅਦ ਵੀ ਇਹ ਨਹੀਂ ਹਟੇ ਜੀ ਤੇ ਇਸ ਦੇ ਵਿੱਚ ਜ਼ਮੀਨ ਦਿੱਤੀ ਇਹਨਾਂ ਨੂੰ 7 ਕਨਾਲਾਂ ਜ਼ਮੀਨ ਦਿੱਤੀ ਆ ਜੀ ਇਹਨਾਂ ਨੇ ਟੋਰਾਂ ਸਰਤ ਰੱਖੀ ਸੀ ਹਾਂ ਇਹਨਾਂ ਨੇ ਸਰਤ ਇਹ ਰੱਖੀ ਸੀ ਵੀ ਅਸੀਂ ਸਾਰਾ ਖਰਚਾ ਕਰਾਂਗੇ ਬਾਹਰ ਜਾਣ ਦਾ ਪਰ ਇਸ ਦੇ ਪਰ ਉਹ ਤੇ ਇਹ ਸਰਤਾਂ ਦੇ ਨਾ ਮਨੇ ਸਰ ਤੋਂ ਤਾਂ ਆਪਦੇ ਤੋਂ ਮੁੱਕਰ ਗਏ ਜੀ ਫਿਰ ਵੀ ਇਹਨਾਂ ਨੇ ਸਾਡੇ ਤੇ ਦਬ ਦਬਾ ਕਰਾ ਕੇ ਪੈਸੇ ਲੈ ਗਹਿਣੇ ਲੈ ਤੇ ਸਾਥੋਂ ਸਾਰਾ ਖਰਚਾ ਕਰਵਾਇਆ ਨਾਲੇ ਜੀ ਜ਼ਮੀਨ ਨੇ ਪੱਟੀ ਜਣ ਕੇ ਆਨੰਦ ਹੁਣ ਤੋਂ ਵਾਧੇ ਨਾ ਲੱਗੇ ਇਹ ਜ਼ਮੀਨ ਵਾਲੀ ਗੱਲ ਪਹਿਲਾਂ ਵਾ ਜੀ ਤੇ ਬਾਅਦ ਚ ਜਿੱਦੇ ਪੈਲਸ ਦਾ ਖਰਚਾ ਗਹਿਣੇ ਸਭ ਇਹਨਾਂ ਤੋਂ ਬਾਅਦ ਚ ਸੁਣ ਵਿੱਚ ਵਾਟਾ ਜਿਹੜੇ ਫਾਦਰ ਸਾਹਿਬ ਨੇ ਕਾਫੀ ਮਤ ਗਰੀਬ ਨੇ ਹਾਂਜੀ ਕਾਫੀ ਮਜ਼ਦੂਰ ਨੇ ਉਸ ਅੰਦਰ ਦੇ ਵਿੱਚ ਕੰਮ ਕਰਦੇ ਆ ਕਿੱਦਾਂ ਅਰੇਂਜਮੈਂਟ ਕੀਤੀ ਉਹਨਾਂ ਨੇ ਕਿੱਦਾਂ ਇਹਨਾਂ ਦੇਖਦਾ ਸਮਾਂ ਕਰਦੇ ਆ ਇਸ ਤਰ੍ਹਾਂ ਜੀ ਪਾਈ-ਪਾਈ ਜੋੜ ਕੇ ਕੁੜੀ ਪੜਾਈ ਸੀ। ਬਹੁਤ ਦਿਹਾੜੀ ਦੀ 3-300 ਰੁਪਿਆ ਵੀ ਦਿਹਾੜੀ ਲਾਈ ਆ ਸੀ ਕੁੜੀ ਨੂੰ ਪੜਾਉਣ ਦੇ ਖਾਤਰ। ਅਸੀਂ ਇੱਥੇ ਤੱਕ ਕੁੜੀ ਨੂੰ ਪੜਾਇਆ, ਲਿਖਾਇਆ, ਆਈਲੈਡ ਸੇ ਕਰਵਾਇਆ, ਸਭ ਕੁਝ ਕਰਾਇਆ। ਉਹਨਾਂ ਦੇ ਮੇਰੀ ਭੈਣ ਦੇ ਦਿਲ ਦੀ ਰੀਜ ਹੀ ਸੀ ਬਾਹਰ ਜਾਣਾ ਜੀ। ਪਰ ਪ੍ਰਵਤ ਇਹਨਾਂ ਦੀ ਇਸ ਮੰਦਭਾਗੀ ਘਟਨਾ ਤੋਂ ਬਾਅਦ ਸਭ ਕੁਝ ਖਤਮ ਕਰਤਾ। ਸਾਡਾ ਪਰਿਵਾਰ ਤਾਂ ਜਮੇ ਹੀ ਖਤਮ ਹੋ ਗਿਆ। ਅਸੀਂ ਤਾਂ ਜ਼ਮੀਨ ਵੀ ਲਾਤੀ, ਪੂੰਜੀ ਵੀ ਲਾਤੀ। ਸਾਰਾ ਕੁਝ ਵੀ ਇਹਨਾਂ ਨੂੰ ਦੇਤਾ ਸੀ ਇਹਨਾਂ ਦੇ ਕਹਿਣ ਦੇ ਬਾਅਦ ਫਿਰ ਵੀ ਨਹੀਂ ਇਹਨਾਂ ਨੇ ਮੇਰੀ ਭੈਣ ਛੱਡੀ ਜੀ ਜਦੋਂ ਤੱਕ ਆਏ ਉਹ ਤੁਸੀਂ ਰਾਤੀ ਆਪਣੀ ਭੈਣ ਨੂੰ ਕਬਰ ਚ ਪਿਆਉ ਦੇਖਿਆ ਬਾਕੀ ਉਸੇ ਬਲੱਡ ਡੁੱਲਿਆ ਹੋਇਆ ਸੀ ਜਾਂ ਮਤਲਬ ਕੋਈ ਪਲਾਨ ਕਰਾਉਣਾ ਸੀ ਸਭ ਕੁਝ ਸਾਜ਼ਿਸ਼ ਦੇ ਤਹਿਤ ਹੋਇਆ ਸਰ ਉੱਥੇ ਕੋਈ ਬਲੱਡ ਨਹੀਂ ਡੁੱਲਿਆ ਸੀਗਾ ਕੁਝ ਨਹੀਂ ਸਭ ਕੁਝ ਐਵੀਡੈਂਸ ਸਾਫ਼ ਕੀਤੇ ਗਏ ਆ ਇਹਨਾਂ ਦੇ ਸਭ ਕੁਝ ਕਲੀਅਰ ਕਰਕੇ ਕੱਪੜੇ ਵੀ ਚੇਂਜ ਕੀਤੇ ਗਏ ਜਿੱਥੋਂ ਤੱਕ ਲੱਗਦਾ ਵਾ ਤੇ ਸਿਰਫ ਲਾਸ਼ ਨੂੰ ਇੱਕ ਤਰ੍ਹਾਂ ਦੇ ਬੈੱਡ ਤੇ ਸੁੱਟਿਆ ਗਿਆ ਵਾ ਲਿਆ ਕੇ ਕਤਲ ਕਿਤੇ ਹੋਰ ਲੱਗਦਾ ਦੇਖਣ ਨੂੰ ਲੱਗ ਰਿਹਾ ਵਾ ਕਿ ਕਤਲ ਕਿਤੇ ਹੋਰ ਹੋਇਆ ਵਾ ਤੇ ਇਹ ਇੱਕ ਬੰਦੇ ਦੀ ਸਾਜ਼ਿਸ਼ ਨਹੀਂ ਹੈਗੀ ਇਸ ਦੇ ਵਿੱਚ ਪਰਿਵਾਰ ਅਤੇ ਹੋਰ ਮੈਂਬਰ ਵੀ ਪਾਏ ਜਾ ਸਕਦੇ ਹਾਂਜੀ ਸਰ ਇਹਨਾਂ ਦੀ ਮਾਂ ਮੁੰਡੇ ਦੀ ਮਾਂ ਅਤੇ ਮੁੰਡੇ ਦੀ ਭੈਣ ਵੱਲੋਂ ਜਿਹੜੀ ਤਾਈ ਦੀ ਲੜਕੀ ਆ ਉਹਨਾਂ ਵੱਲੋਂ ਇਹ ਬਿਆਨ ਦਿੱਤੇ ਜਾ ਰਹੇ ਨੇ ਕਿ ਮੁੰਡਾ ਕਤਲ ਕਰਨ ਦੇ ਪ੍ਰੋਗਤ ਭੱਜ ਗਿਆ ਏ ਤੇ ਅਸੀਂ ਗੇਟ 'ਚ ਪਏ ਸੀ ਸਾਨੂੰ ਕੁਝ ਨਹੀਂ ਪਤਾ ਇਸ ਗੱਲ ਬਾਰੇ ਤੇ ਇਹ ਵਧੀਆ ਰੋਟੀ ਖਾ ਕੇ ਅੰਦਰ ਪਏ ਨੇ ਅਕਸਰ ਚਲੋ ਮੰਨ ਲੈਂਦੇ ਆ ਮੁੰਡਾ ਕਤਲ ਕਰਕੇ ਭੱਜ ਗਿਆ ਤੇ ਕੁੜੀ ਦੀ লাশ ਨੂੰ ਸਾਫ ਕੀਨੇ ਕੀਤਾ ਤੇ ਉਸਦੇ ਕੱਪੜੇ ਕੀਨੇ ਬਦਲੇ ਸਭ ਕੁਝ ਕਲੀਅਰ ਕੀਨੇ ਕੀਤਾ ਤੇ ਜੇ ਉਸ ਪ੍ਰੰਤ ਕਤਲ ਹੋਇਆ ਸੀ ਤੇ ਸਾਨੂੰ ਇਸ ਗੱਲ ਨੂੰ ਲੇਟ ਕਿਉਂ ਦੱਸਿਆ ਗਿਆ ਤੇ ਇਹ ਜਿਸ ਤੋਂ ਤੱਕ ਲੱਗਦਾ ਹੈ ਸਾਰੇ ਪਰਿਵਾਰ ਅਤੇ ਬਾਹਰਲੇ ਕੁਝ ਮੈਂਬਰਾਂ ਦੇ ਹਿੱਸੇਦਾਰੀ ਨਾਲ ਹੀ ਹੋਇਆ ਹੈ ਜਿਸ ਨੂੰ ਅਸੀਂ ਇਨਸਾਫ ਦੀ ਮੰਗ ਕਰਦੇ ਆ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਦੀ ਐਫਆਈਆ ਦੇ ਵਿੱਚ ਕਿਹਦੇ ਕਿਹਦੇ ਨਾਤੇ ਮੁਕੱਦਮਾ ਦਰਜ ਕਰਾਇਆ ਹੈ ਅਸੀਂ ਫਿਲਹਾਲ ਤਾਂ 4 ਜਾਣੇ ਤੇ ਮੁਕੱਦਮਾ ਦਰਜ ਕੀਤਾ ਹੈ ਤੇ ਉਪਰੋਕਤ ਜਿੱਥੇ ਜਿਨ੍ਹਾਂ ਤੇ ਸਾਕਾ ਜੀ ਉਹਨਾਂ ਤੇ ਕੀਤਾ ਪਰ ਆਸ ਹੈ ਕਿ ਇਸ ਦੇ ਵਿੱਚ ਜਾਂ ਸਾਨੂੰ ਨਿਆਂ ਦਿੱਤਾ ਜਾਵੇ ਜੋ ਜੋ ਵੀ ਇਸ ਚੀਜ਼ ਦੇ ਵਿੱਚ ਸ਼ਾਮਲ ਹੈ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਕਿਸੇ ਦੀ ਧੀ ਦੇ ਨਾਲ ਐਦਾਂ ਨਾ ਹੋ ਸਕੇ ਤੁਹਾਨੂੰ ਕੀ ਲੱਗਦਾ ਕਿ ਕਹਿੰਦੇ ਉਹਨਾਂ ਦੇ ਕਹਿਣ ਦਾ ਮੁਕਾਬਲਾ ਕਿ ਇੱਕ ਪੇਜ ਕੱਢ ਦੇਣਾ ਕਤਲ ਕੀਤਾ ਗਿਆ ਕੀ ਪੇਜ ਕੱਢ ਦੇਣਾ ਕਿਤੇ ਕਤਲ ਕੀਤਾ ਜਾ ਸਕਦਾ हां सर कह भी सकदे हैं पेचकास ਨਾਲ ਕਤਲ ਕੀਤਾ ਜਾ ਸਕਦਾ ਪਰ ਜਿੱਥੇ লাশ ਪਾਈ ਗਈ ਆ ਉਥੇ ਕਤਲ ਨਹੀਂ ਹੋਇਆ ਉਥੇ ਕੋਈ ਸਬੂਤ ਨਹੀਂ ਕੋਈ ਚਾਦਰ ਨਹੀਂ ਗਿੱਲੀ ਹੈਗੀ ਜਿਸ ਬੈੱਡ ਤੇ ਪਾਇਆ ਗਿਆ ਸਭ ਕੁਝ ਇਕੁਅਲ ਠੀਕ ਪਿਆ ਵਾ ਲੜਕੀ ਦੇ ਬਾਲ ਨਹੀਂ ਖਿੰਡੇਗੇ ਜਿੱਥੋਂ ਤੱਕ ਲੱਗਦਾ ਜਾਂ ਬਾਹਾਂ ਫੜ ਕੇ ਜਾਂ ਕੋਈ ਧੱਕਾ ਸਾਈ ਦੇ ਨਾਲ ਉਹਦਾ ਲੜਕੀ ਦਾ ਕਤਲ ਕੀਤਾ ਗਿਆ ਵਾ ਹਾਂਜੀ ਇਸ ਹਿਸਾਬ ਦੇ ਕਿ ਹਿਸਾਬ ਦੇ ਇਹੀ ਮੰਗ ਕਰਦੇ ਆ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਇਸ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਕਿਸੇ ਲੜਕੀ ਦੇ ਨਾਲ ਇਦਾਂ ਦਾ ਦੋਸਤ ਨਾ ਹੋਵੇ ਦੇਖਦੇ ਆਉਂਦੇ ਆ ਕਿ ਦੁਨੀਆ ਦੇ ਵਿੱਚ ਬਹੁਤ ਲੜਕੀਆਂ ਨਾਲ ਧੱਕਾ ਹੁੰਦਾ ਪਰ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਆਪਾਂ ਦੁਨੀਆਦਾਰੀ ਤੋਂ ਵਿਸ਼ਵਾਸ ਛੁੱਟ ਜਿਵੇਂ ਤੇ ਲੜਕੀਆਂ ਆਪਣੀਆਂ ਇਦਾਂ ਹੀ ਮਰਦੀਆਂ ਰਹਿਣਗੀਆਂ ਤੇ ਸਿੱਖੀ ਕੌਮ ਤੇ ਇੱਕ ਕਲੰਕਾ ਜਿਸ ਨੂੰ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਵਾ ਇਹ ਬਹੁਤ ਵੱਡਾ ਕਲੰਕਾ ਅੱਜ ਤੱਕ ਸਿੱਖਾਂ ਨੇ ਕੁੜੀਆਂ ਬਚਾਈਆਂ ਸੀ ਪਰ ਇਹ ਸਿੱਖੀ ਆਪਣੀਆਂ ਕੁੜੀਆਂ ਨੂੰ ਰੋਲਣ ਲੱਗ ਗਏ ਆਪਦੀ ਕਾਰਵਾਈ ਲਗਭਗ ਤਾਂ ਇਹਦੀ ਸਾਰੀ ਫੈਮਿਲੀ ਤੇ ਹੀ ਆ ਬਾਕੀ ਪਰੋਖ ਤੋ ਜਿੱਥੋਂ ਤੱਕ ਕੀ ਪਾਲਜ ਪ੍ਰਸ਼ਾਸਨ ਮਰਕੇ ਦਾ ਮੰਮੀ ਪਾਪਾ ਵਾ ਤੇ ਇਹਦੀ ਤਾਇਆ ਲੜਕਾ ਸੀਗਾ ਖੁਦ ਤੇ ਤਾਇਆ ਵਾ ਤੇ ਤਾਇੇ ਦਾ ਮੁੰਡਾ ਵਾ ਤੇ ਗਾਂਦੋਂ ਲੜਕੀਆਂ ਜੋ ਮੈਰਿਡ ਨੇ ਤੇ ਤਾਇਆ ਫੌਜ ਦੇ ਵਿੱਚ ਆ ਤੇ ਮੇ ਵੀ ਇਹਨਾਂ ਦੀ ਦੁਆਇਆ ਜਾਂਦਾ ਵਾਰੀ ਵਾਰੀ ਵੀ ਕੋਈ ਜਰੂਰ ਕੋਸ਼ਿਸ਼ ਤੇ ਲੱਗੇ ਹੋਇਆ ਵੀ ਅਸੀਂ ਫੜਾਂਗੇ ਫੜਾਂਗੇ ਪਰ ਕਿਸੇ ਨੂੰ ਕੁਝ ਨਹੀਂ ਫੜਿਆ ਗਿਆ ਸਰ ਅਸੀਂ ਵਾਰੀ ਵਾਰੀ ਗੇੜੇ ਲਾ ਕੇ ਇਥੋਂ ਥੱਕ ਹਾਰ ਕੇ ਇਹਨਾਂ ਦੇ ਜਵਾਬ ਸੁਣ ਕੇ ਹੀ ਵਾਪਸ ਚਲੇ ਜਾਂਦੇ ਆ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ ਕੋਈ ਇਨਸਾਫ ਨਹੀਂ ਮਿਲਿਆ। ਤੁਹਾਨੂੰ ਕੱਲ ਦਾ ਦੋਵੇ ਦਾ ਟਾਈਮ ਪਸ ਕਰਾਇਆ ਗਿਆ। ਜੇਕਰ ਕੱਲ ਤੱਕ ਮਤਲਬ ਕੁਝ ਪ੍ਰਸ਼ਾਸਨ ਉਹਨਾਂ ਨੂੰ ਕਾਬੂ ਨਹੀਂ ਕਰਦਾ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ? ਹਾਂਜੀ ਅਸੀਂ ਤਾਂ ਇਹੀ ਕਹਿੰਨੇ ਆ ਵੀ ਵੱਧ ਤੋਂ ਵੱਧ ਸਾਡੀ ਸਾਡੇ ਨਾਲ ਸਹਿਯੋਗ ਕਰੋ। ਅਪਰੋਗਤਾ ਸੀ ਇੱਥੇ। ਸਾਸ ਤਾਂ ਇਹੀ ਜਿਤਾਇਆ ਗਿਆ ਵੀ ਅਸੀਂ ਉਹਨਾਂ ਨੂੰ ਫੜ ਲਾਂਗੇ। ਪਰ ਜੇ ਨਹੀਂ ਫੜਦੇ ਫਿਰ ਅਸੀਂ ਪਿੰਡ ਦੇ ਸਮੂਹ ਪੰਚਾਇਤ ਅਤੇ ਹੋਰ ਕਿਸਾਨ ਜਥੇਬੰਦੀਆਂ ਨੂੰ ਲਾ ਕੇ ਇੱਥੇ ਧਰਨਾ ਲਾਵਾਂਗੇ ਤਾਂ ਜੋ ਸਾਡੇ ਨਾਲ ਗਰੀਬ ਮਾਰ ਨਾ ਹੋਵੇ ਤੇ ਸਾਡਾ ਇਨਸਾਫ ਕੀਤਾ ਜਾਵੇ। ਅੱਛਾ ਇਹ ਤੇ ਇੱਕ ਗੱਲ ਮੁਰਾਤਾਂ ਕਹਿਣੀ ਬਹੁਤ ਜ਼ਰੂਰੀ ਸਮਝਦੇ ਆ ਅੱਜ ਜਿਵੇਂ ਤੁਹਾਡੇ ਨਾਲ ਹੋਈ ਆ ਇਸ ਤਰ੍ਹਾਂ ਪੰਜਾਬ ਦੇ ਬਹੁਤ ਸਾਰੇ ਮਾਪਿਆਂ ਨੂੰ ਹੁੰਦੀ ਆ ਕਿ ਉਹ ਕਿਸੇ ਦੇ ਝਾਜੇ ਚ ਆ ਕੇ ਧੀਆ ਨੂੰ ਅਣ ਦੇਖਿਆ ਵੱਡੀ ਸੋਦੀ ਉਮਰ ਦੇ ਨਾਲ ਪਿਆ ਦਿੰਦੇ ਆ ਜਿੱਥੇ ਕਿ ਇਹ ਜਿਹੜੇ ਖਰਾਚੇ ਨੇ ਮਤਲਬ ਧੀਆ ਨੂੰ ਭੁਗਤ ਨਹੀਂ ਪੈਂਦੇ ਕੀ ਗੰਗਨਾ ਮਾਪੇ ਆ ਪਾਲਾ ਇਹ ਕਹਿੰਦੇ ਆ ਜੀ ਸਭ ਕੁਝ ਸੂਝ-ਬੂਝ ਨਾਲ ਕਰੋ ਹਨਾ ਪਰ ਇਹ ਜੇ ਰਾਖਸਾਂ ਤੋਂ ਬਚੋ ਜਿੰਨਾ ਬਚ ਸਕਦੇ ਹੋ ਤੇ ਬਿਜਵਾਜ਼ ਦੇ ਤਹਿਤ ਕਰੋ ਰਸਤਾ ਪਰ ਐਦਾਂ ਅਬਦੀ ਧੀ ਪਾਲ ਕੇ ਕਿਸੇ ਨੂੰ ਨਾ ਦੋ ਜੇ ਤੁਸੀਂ ਪਾਲਦੇ ਹੋ ਐਦਾਂ ਧੀ ਕਿਸੇ ਨੂੰ ਨਾ ਦੋ ਸਰ ਦੁੱਖ ਚੱਲਣਾ ਬਹੁਤ ਆਖ ਸਰ ਕੀ ਕਹਿਣਾ ਚਾਹੂਗਾ ਜਿਹੜਾ ਕੱਲ ਦਾ ਕਿਰਪਾਕ ਦਾ ਮੁੱਦਾ ਉਹ ਉੱਠਿਆ ਜੀ 19 ਸਾਲ ਦੀ ਬਿੰਦ ਕਦਰ ਕਿੰਦਾ ਹੈ ਸੋ ਬੜੀ ਮੰਦ ਭਾਗੀ ਘਟਨਾ ਹੋਈ ਹੈ ਖੱਲੇ ਜਿਹਦੇ ਵਿੱਚ ਅਸੀਂ ਪੌਰੀ ਆਵਦਾ ਐਕਸਲ ਲੈਣਦੇ ਹੋਏ ਜਿਹੜਾ ਪਰਚਾ ਦਰਜ ਕਰਕੇ ਉਹਦੇ ਤੇ ਜਿਹੜਾ ਦੋਸ਼ੀ ਸੀਗਾ ਮਕਦਮੇ ਦਾ ਹਰਮਨਪ੍ਰੀਤ ਸਿੰਘ ਦੇ ਪੁੱਤਰ ਰਾਜਾ ਸਿੰਘ ਵਾਸੀ ਨਰਾਇਣਗਰ ਸੋਹਨਿਆਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਤੇ ਐਫ ਆਈ ਆਰ ਦਸਤਕਾਂ ਤੋਂ ਬਾਅਦ ਅਸੀਂ ਪੋਸਟ ਮਾਰਡਮ ਕਰਾ ਕੇ ਤੇ ਜਿਹੜੀ ਪ੍ਰੇਤਿਕ ਦੇ ਜਸਪ੍ਰੀਤ ਗੌਰ ਦੀ ਸੀ ਉਹ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਸੀਗੀ ਤੇ ਅੱਜ ਹੁਣ ਉਹ ਮੇਰੇ پاس ਆਏ ਸੀਗੇ ਇੱਥੇ ਥਾਣੇ ਦੇ ਵਿੱਚ ਕਹਿੰਦੇ ਵੀ ਅਸੀਂ ਉਹਨਾਂ ਚਲੋ ਦਾ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਸਾਰੇ ਦੋਸਤ ਬੜੇ ਦੁਖੀ ਆਏ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਪਰ ਜੋ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦੀ ਜਲਦ ਤੋਂ ਜਲ ਜ਼ਿੰਦਗਾਰੀ ਹੋ ਕੇ ਇਹ ਉਹਨਾਂ ਨੂੰ ਸਲਾਖਾਂ ਦੇ ਵਿੱਚ ਪੇਟੀਆ ਦੇਵੇ ਅੱਜ ਇਸ ਨੂੰ ਜਿਹੜਾ ਹਰਮਨਪ੍ਰੀਤ ਸਿੰਘ ਆ ਇਹਨੂੰ ਅਸੀਂ ਮਾਰਜੋ ਵਦਾ ਦੇ ਵਿੱਚ ਫੇਸ ਕੀਤਾ ਸੀਗਾ ਇਸ ਕਰਕੇ ਦੋ ਦਿਨ ਦਾਰਮਾਨ ਲਿਆਗਾ ਔਰ ਇਹਦੇ ਤੋਂ ਮੰਨਿਆ ਹੈ ਕਿ ਵੀ ਜਿਹੜੇ ਹਥਿਆਰ ਨਾਲ ਮੈਂ ਕਤਲ ਕੀਤਾ ਸੀਗਾ ਉਹ ਹਥਿਆਰ ਮੈਂ ਇੱਥੇ ਲੁਕੋਸਪਾ ਕੇ ਰੱਖਿਆ ਉਹਦੇ ਤੋਂ ਬਰਾਮਦ ਵੀ ਕਰ ਲਿਆ ਹੈ ਇਹਨਾਂ ਨੂੰ ਜੀਨੀ ਘਰੋਂ ਪੰਜਾਬ ਦਿੱਤਾ ਗਿਆ ਇਹਨਾਂ ਦੇ ਘੱਡੇ ਬਣਾ ਦਿੱਤਾ ਗਿਆ ਜਾਂ ਜਿਵੇਂ ਲੜਕੀ ਪੱਖ ਵਾਲੇ ਪਚੋ ਹੁਰਪੜ ਵਾਲੇ ਨਾਲ ਪਛੇਤ ਸਮੂਹ ਕੀਤਾ ਜਾਵੇ। ਇਹ ਕੋਈ ਇਹ ਹੁਣ ਅੱਗੇ ਤਫਤੀਸ਼ ਦਾ ਵਿਸ਼ਾ ਹੈਗਾ। ਉਹਦੇ ਵਿੱਚ ਆਪਣੇ ਕੋਲ ਪੂਰੀ ਦੁੱਧਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਵੀ ਕੀ ਕੀ ਹੋਇਆਗਾ। ਸੋ ਅਸੀਂ ਬਹੁਤ ਧੁੰਗਾਈ ਨਾਲ ਤਫਤੀਸ਼ ਕਰ ਰਹੇ ਹਾਂ।